ਦੱਬ ਕੇ ਪਿੱਟੋ, ਹਾਏ ਹਾਏ। ਪੰਜਾਬ ਦਾ ਗੱਪੀ ਮੁੱਖ ਮੰਤਰੀ ਦਾ ਬੇੜਾ ਗਰਕ। ਕਿਸਾਨਾਂ ਦੇ ਘਰਾਂ ਤੇ ਪੁਲਿਸ ਦੀਆਂ ਧਾੜਾਂ ਚਲਾਉਣ ਚਲਾਉਣ ਵਾਲਾ ਭਗਵੰਤ ਮਾਨ ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਕਿਸਾਨਾਂ ਦੇ ਘਰਾਂ ਤੇ ਪੁਲਿਸ ਦੀਆਂ ਧਾੜਾਂ ਚਲਾਉਣ ਵਾਲਾ ਭਗਵੰਤ ਮਾਨ ਦਾ ਬੇੜਾ ਗਰਕ। ਚੰਡੀਗੜ੍ਹ ਮੋਰਚਾ ਲਾ ਕੇ ਰਹਾਂਗੇ। ਪੰਜ ਤਰੀਕ ਨੂੰ ਪੰ- ਚੰਡੀਗੜ੍ਹ ਮੋਰਚਾ ਲਾ ਕੇ ਰਹਾਂਗੇ। ਮ- ਮੀਟਿੰਗ ਦੇ ਵਿੱਚੋਂ ਮੀਟਿੰਗਾਂ ਦੇ ਵਿੱਚੋਂ ਭੱਜਣ ਵਾਲਾ ਮੁੱਖ ਮੰਤਰੀ ਹਾਏ ਹਾਏ। ਦਾ ਚਿਹਰਾ ਅਖਤਿਆਰ ਕਰਨ ਵਾਲਾ ਮੁੱਖ ਮੰਤਰੀ ਹਾਏ ਹਾਏ। ਗੱਪੀ ਮੁੱਖ ਮੰਤਰੀ ਹਾਏ ਹਾਏ। ਕਿਸਾਨਾਂ ਨੂੰ ਦਰਿਆ ਤੇ ਪਾਉਣਾ ਮੁੱਖ ਮੰਤਰੀ ਦਾ ਰਾਹ ਕੱਖਣਾ। ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਨਾ ਮੁੱਖ ਮੰਤਰੀ ਭਗਵੰਤ ਮਾਨ ਹਾਏ ਹਾਏ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੇ ਏਕਾ ਜਿੰਦਾਬਾਦ।